Waheguru ji ਦਾ ਖਾਲਸਾ, ਸ੍ਰੀ Waheguru ਜੀ ਦੀ ਫਤਿਹ। ਪਿਆਰੀ ਸਾਧ ਸੰਗਤ ਜੀ, ਅਸੀਂ ਤੁਹਾਡੇ ਨਾਲ ਹਰ ਰੋਜ਼ ਇੱਕ ਹੱਡਬੀਤੀ ਸਾਂਝੀ ਕਰੀਦੀ ਹੈ ਤਾਂ ਕਿ ਤੁਹਾਡਾ ਵਿਸ਼ਵਾਸ ਪਰਮਾਤਮਾ ਦੇ ਨਾਲ ਜੁੜੇ। ਇਸ ਕਰਕੇ ਅਸੀਂ ਹਮੇਸ਼ਾ ਤੁਹਾਨੂੰ ਅਸੀਂ ਹਰ ਰੋਜ਼ ਇੱਕ ਹੱਡਬੀਤੀ ਤੁਹਾਡੇ ਨਾਲ ਸਾਂਝੀ ਕਰੀਦੀ ਹੈ। ਪਹਿਲਾਂ ਤਾਂ ਅੱਜ ਅਸੀਂ ਗੱਲ ਕਰਾਂਗੇ ਕਿ ਅੰਮ੍ਰਿਤ ਇੱਕ ਪ੍ਰਣ ਹੈ ਜੋ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਪੰਜ ਪਿਆਰਿਆਂ ਦੇ ਸਾਹਮਣੇ ਕੀਤਾ ਜਾਂਦਾ ਹੈ ਅਤੇ ਇਸ ਦਾ ਮਤਲਬ ਇਹ ਹੁੰਦਾ ਹੈ ਕਿ ਇਹ ਜੀਵ ਗੁਰਮਤਾਂ ਦੇ ਅਸੂਲਾਂ ਨੂੰ ਧਾਰਨੀ ਹੋਵੇਗਾ। ਗੁਰੂ ਨਾਨਕ ਦੇਵ ਜੀ ਤੋਂ ਲੈ ਕੇ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਤੱਕ ਸਿੱਖਾਂ ਦੇ ਦੌਰ 'ਤੇ ਦਿਖਾਇਆ ਗਿਆ ਹੈ ਕਿ ਚਰਨ ਪਾਹੁਲ ਦੀ ਰੀਤ ਚੱਲਦੀ ਆ ਰਹੀ ਹੈ। ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਨੇ ਇਸ ਪ੍ਰਚਲਿਤ ਵਿਧੀ ਵਿੱਚ ਤਬਦੀਲੀ ਕਰਦਿਆਂ ਖਾਲਸਾ ਸਜਾਉਣ ਦਾ ਢੰਗ ਖੰਡੇ ਬਾਟੇ ਦੀ ਪਾਹੁਲ ਕਰ ਦਿੱਤਾ। ਹੁਣ ਪੰਜ ਪਿਆਰਿਆਂ ਵੱਲੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਲੋਹੇ ਦੇ ਬਾਟੇ ਵਿੱਚ ਸ਼ੁੱਧ ਜਲ ਪਾ ਕੇ ਖੰਡੇ ਨਾਲ ਪਤਾਸੇ ਘੋਲ ਕੇ ਅੰਮ੍ਰਿਤ ਤਿਆਰ ਕੀਤਾ ਜਾਂਦਾ ਹੈ। ਇਸ ਪੰਜ ਪਿਆਰਿਆਂ ਵੀਰ ਆਸਣ ਧਾਰਨ ਕਰਕੇ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਜਪਜੀ ਸਾਹਿਬ, ਜਾਪ ਸਾਹਿਬ, ਤਸਵੇ ਸਵਈਏ, ਚੌਪਈ ਸਾਹਿਬ, ਆਨੰਦ ਸਾਹਿਬ, 40 ਪੌੜੀਆਂ ਦਾ ਪਾਠ ਕਰਦਿਆਂ ਅੰਮ੍ਰਿਤ ਤਿਆਰ ਕਰਦੇ ਹਨ। ਫਿਰ ਇਸ ਨੂੰ ਅਭਿਲਾਸ਼ੀ ਜੀਵਾਂ ਨੂੰ ਪੂਰਨ ਵਿਧੀ ਨਾਲ ਛਕਾਇਆ ਜਾਂਦਾ ਹੈ, ਜਿਸ ਨਾਲ ਉਹ ਖਾਲਸਾ ਪੰਥ ਵਿੱਚ ਸ਼ਾਮਿਲ ਹੁੰਦੇ ਹਨ। ਅੰਮ੍ਰਿਤ ਦੀ ਤਾਂ ਹੁਣ ਅਸੀਂ ਗੱਲ ਕਰ ਹੀ ਲਈ ਹੈ। ਇਸ ਤੋਂ ਬਾਅਦ ਹੁਣ ਅਸੀਂ ਤੁਹਾਡੇ ਨਾਲ ਆਪਣੀ ਹੱਡਬੀਤੀ ਸਾਂਝੀ ਕਰਾਂਗੇ। ਅੱਜ ਦੀ ਜੋ ਹੱਡਬੀਤੀ ਹੈ, ਉਹ ਇੱਕ ਵੀਰ ਜੀ ਨੇ ਸੁਣਾਉਣਾ ਕੀਤੀ ਸੀ। ਉਹਨਾਂ ਨੇ ਦੱਸਿਆ ਸੀ ਕਿ ਗੁਰਦੁਆਰਾ ਸਾਹਿਬ ਜਾਂਦੇ ਹਾਂ ਅਤੇ ਸਿੱਖੀ ਦਾ ਕਿਸੇ ਨੂੰ ਇੰਨਾ ਗਿਆਨ ਨਹੀਂ ਹੈ। ਗੁਰਦੁਆਰਾ ਸਾਹਿਬ ਵਿੱਚ ਵੀ ਪਾਠੀ ਸਾਹਿਬ ਬਸ ਆਪਣਾ ਪਾਠ ਖਤਮ ਕਰਕੇ ਕੋਈ ਵਿਆਖਿਆ ਨਹੀਂ ਕਰਦੇ, ਕੋਈ ਸਮਝਾਉਂਦੇ ਨਹੀਂ ਹੈ। ਚਲੋ, ਅੱਜ ਕੱਲ੍ਹ ਦੇ ਸਮੇਂ ਵਿੱਚ ਕਿਸੇ ਕੋਲ ਕੋਈ ਇੰਨਾ ਖਾਸ ਟਾਈਮ ਨਹੀਂ ਹੁੰਦਾ ਕਿ ਉਹ ਬੈਠ ਕੇ ਪਾਠ ਸੁਣਨ। ਲੋਕ ਆਉਂਦੇ ਹਨ ਗੁਰਦੁਆਰਾ ਸਾਹਿਬ, ਫਟਾਫਟ ਮੱਥਾ ਟੇਕਦੇ ਹਨ ਅਤੇ ਪ੍ਰਸ਼ਾਦ ਲੈ ਕੇ ਆਪਣੇ ਘਰਾਂ ਨੂੰ ਤੁਰ ਜਾਂਦੇ ਨੇ। ਕੋਈ ਇਹ ਨਹੀਂ ਦੇਖਦਾ ਕਿ ਅਸੀਂ ਗੁਰਦੁਆਰਾ ਸਾਹਿਬ ਆਏ ਹਾਂ, 10-15 ਮਿੰਟ ਅਸੀਂ ਪਰਮਾਤਮਾ ਦੇ ਘਰ ਬੈਠ ਜਾਈਏ, ਉਸ ਤੋਂ ਬਾਅਦ ਆਪਾਂ ਘਰ ਜਾ ਕੇ ਆਪਣੇ ਹੋਰ ਕੰਮ ਕਰ ਲਵਾਂਗੇ। ਨਹੀਂ, ਬਸ ਇਹ ਰੂਟੀਨ ਹੈ ਕਿ ਗੁਰਦੁਆਰਾ ਸਾਹਿਬ ਗਏ ਸੀ, 10 ਮਿੰਟ ਮੱਥਾ ਟੇਕਿਆ, ਬਸ ਜਦੇ ਹੀ ਤੁਰ ਪਏ। ਪਰ ਦੇਖੋ, ਜੇ ਆਪਾਂ ਗੁਰਦੁਆਰਾ ਸਾਹਿਬ ਆਈਏ, ਜੇ 10-15 ਮਿੰਟ ਬੈਠੇ ਹੀ ਨਹੀਂ, ਬਾਣੀ ਸੁਣੀ ਹੀ ਨਹੀਂ, ਬਾਣੀ ਵਿਚਰੀ ਹੀ ਨਹੀਂ, ਫਿਰ ਤਾਂ ਇਹ ਹੋ ਗਿਆ ਕਿ ਬਸ ਸਕੂਲ 'ਚ ਆਏ, ਹਾਜ਼ਰੀ ਲਵਾਈ, ਪਰ ਪੜ੍ਹਿਆ ਕੁਛ ਵੀ ਨਹੀਂ, ਪੱਲੇ ਕੁਛ ਵੀ ਨਹੀਂ ਪਿਆ। ਇਸ ਕਰਕੇ ਗੁਰਦੁਆਰਾ ਸਾਹਿਬ ਜਾਓ ਅਤੇ ਕੀਰਤਨ ਸੁਣੋ, ਪਾਠ ਸੁਣੋ ਅਤੇ ਉਸਨੂੰ ਆਪਣੇ ਜੀਵਨ ਵਿੱਚ ਲਿਆਓ। ਉਹ ਵੀਰ ਜੀ ਨੇ ਦੱਸਿਆ ਕਿ ਉਹ ਤਿੰਨ ਭਰਾ ਸੀ, ਤਿੰਨ ਭਰਾ ਹਨ ਅਤੇ ਕਹਿੰਦੇ ਕਿ ਹਰੇਕ ਤਿੰਨੋਂ ਭਰਾ ਬਹੁਤ ਹੀ ਵਧੀਆ ਅਮੀਰ ਸੀ, ਘਰ ਬਾਰ ਠੀਕ ਸੀ ਅਤੇ ਕਹਿੰਦੇ ਕਿ ਉਹਨਾਂ ਦੇ ਆਪਣੇ ਆਪਣੇ ਕੰਮ ਕਾਜ ਬਹੁਤ ਵਧੀਆ ਤਰ੍ਹਾਂ ਚੱਲ ਰਹੇ ਸਨ। ਕਹਿੰਦੇ ਕਿ ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਦੀ ਕਿਰਪਾ ਨਾਲ ਤਿੰਨੋਂ ਭਰਾ ਇਕੱਠੇ ਰਹਿੰਦੇ ਸੀ, ਘਰ ਵਿੱਚ ਬਹੁਤ ਏਕਾ ਸੀ ਅਤੇ ਉਹ ਉਹਨੂੰ ਕਹਿੰਦੇ ਕਿ ਚੁਪਹਿਰਾ ਸਾਹਿਬ ਵੀ ਕਹਿੰਦੇ ਕਰਦੇ ਸੀ। ਚੁਪਹਿਰਾ ਸਾਹਿਬ ਦੇ ਕਰਕੇ ਕਹਿੰਦੇ ਗੁਰਬਾਣੀ ਦਾ ਬਹੁਤ ਗਿਆਨ ਸੀ। ਕਹਿੰਦੇ ਜਦੋਂ ਪ੍ਰਭਾਤ ਫੇਰੀਆਂ ਦਾ ਟਾਈਮ ਹੁੰਦਾ ਤਾਂ ਉਹ ਘਰ ਵਿੱਚ ਪ੍ਰਭਾਤ ਫੇਰੀ ਤਿੰਨੇ ਭਰਾ ਇਕੱਠੇ ਬੁਲਾਉਂਦੇ ਸਨ। ਜਦੋਂ ਪ੍ਰਭਾਤ ਫੇਰੀਆਂ ਕਰਨੀਆਂ ਅਤੇ ਸ਼ਰਧਾਲੂ ਆਉਣੇ, ਘਰ ਵਿੱਚ ਸੰਗਤ ਆਉਣੀ, ਸਾਧ ਸੰਗਤ ਆਉਣੀ, ਫਿਰ ਉਹਨਾਂ ਦੇ ਖਾਣ ਪੀਣ ਦੀ ਵਿਵਸਥਾ ਵੀ ਕਰਨੀ। ਇੱਦਾਂ ਕਰਦੇ ਕਹਿੰਦੇ ਕਿ ਉਹਨਾਂ ਦਾ ਕੰਮ ਹੋਰ ਤਰੱਕੀਆਂ 'ਚ ਹੋ ਗਿਆ, ਹੋਰ ਤਰੱਕੀਆਂ 'ਚ ਹੋ ਗਿਆ, ਉਹ ਬਹੁਤ ਜ਼ਿਆਦਾ ਤਰੱਕੀ 'ਚ ਹੋ ਗਏ ਵੀ ਇੰਨਾ ਜ਼ਿਆਦਾ ਕਿ ਕਹਿੰਦੇ ਹੈ ਨਾ ਕਿ ਜੇ ਕਿਸੇ ਨੂੰ ਬਹੁਤ ਜ਼ਿਆਦਾ ਧਨ ਦੌਲਤ ਸ਼ੋਹਰਤ ਮਿਲ ਜਾਵੇ ਨਾ, ਤਾਂ ਉਹ ਇਸ ਸਮੇਂ ਦਾ ਲੱਕੀ ਇਨਸਾਨ ਹੋਏਗਾ ਕਿ ਹਾਂ, ਉਹਦੇ ਕੋਲ ਬਹੁਤ ਸੋਹਣੀ ਧਨ ਦੌਲਤ ਸ਼ੋਹਰਤ ਹੈ ਅਤੇ ਔਲਾਦ ਵੀ ਅੱਗਿਓਂ ਚੰਗੀ ਨਿਕਲਦੀ ਹੈ। ਜਦੋਂ ਆਪਾਂ ਘਰ ਵਿੱਚ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪਾਠ ਕਰਾਵਾਂਗੇ, ਅਖੰਡ ਪਾਠ ਸਾਹਿਬ ਕਰਾਵਾਂਗੇ, ਤਾਂ ਘਰ ਵਿੱਚ ਆਟੋਮੈਟਿਕਲੀ ਖੁਸ਼ੀਆਂ, ਚਿੰਤਾ ਦੂਰ ਹੋ ਜਾਂਦੀਆਂ ਨੇ ਅਤੇ ਨੈਗੇਟਿਵ ਐਨਰਜੀ ਵੀ ਦੂਰ ਹੋ ਜਾਂਦੀ ਨੇ ਅਤੇ ਆਪਣੀ ਹਰ ਇੱਕ ਮਨੋਕਾਮਨਾ ਪੂਰੀ ਹੁੰਦੀ ਜਾਂਦੀ ਹੈ। ਫਿਰ ਬੰਦਾ ਇਹ ਸੋਚਦਾ ਹੈ ਕਿ ਉਹ ਬਹੁਤ ਲੱਕੀ ਹੈ, ਉਹਦੇ ਚੰਗੇ ਕਰਮਾਂ ਦੇ ਕਰਕੇ ਆ। ਚਲੋ ਕਰਮ ਆਪਣੇ ਆਪਣੇ ਹੁੰਦੇ ਆ। ਤਿੰਨੋਂ ਭੈਣ ਭਰਾ ਬਹੁਤ ਹੀ ਵਧੀਆ ਤਰੀਕੇ ਨਾਲ ਰਹਿੰਦੇ ਅਤੇ ਕਹਿੰਦੇ ਘਰ ਵਿੱਚ ਪ੍ਰਭਾਤ ਫੇਰੀ ਹਰ ਸਾਲ ਦੀ ਸਾਲ ਕਰਾਉਂਦੇ, ਹਰ ਸਾਲ ਦੀ ਸਾਲ ਅਖੰਡ ਪਾਠ ਸਾਹਿਬ ਕਰਵਾਉਂਦੇ। ਕਹਿੰਦੇ ਕਿ ਅਚਾਨਕ ਨਾ ਕਹਿੰਦੇ ਕਿ ਉਹਨਾਂ ਦੇ ਘਰ ਨਾ ਇੱਕ ਪੰਡਤ ਆਉਂਦਾ ਹੈ ਅਤੇ ਉਹ ਪੰਡਤ ਉਹਨਾਂ ਤੋਂ ਕੁਛ ਮੰਗਦਾ ਹੈ। ਉਵੇਂ ਹੀ ਮੱਥੇ ਦੀਆਂ ਲਕੀਰਾਂ ਕਹਿੰਦਾ ਦੇਖਦਾ ਹਾਂ ਮੈਂ, ਅਤੇ ਇਸ ਕਰਕੇ ਉਹ ਦੱਸਦਾ ਹੈ ਕਿ ਤੁਹਾਡੇ ਨਾ ਤੁਸੀਂ ਤਾਂ ਬਹੁਤ ਅਮੀਰ ਹੋ, ਤੁਸੀਂ ਅੱਗੇ ਜ਼ਿੰਦਗੀ 'ਚ ਬਹੁਤ ਤਰੱਕੀ ਕਰੋਗੇ। ਕਹਿੰਦੇ ਕਿ ਉਸ ਪੰਡਤ ਦੀ ਗੱਲਾਂ ਸੁਣ ਕੇ ਨਾ ਇੰਝ ਲੱਗਾ ਵੀ ਪਤਾ ਨਹੀਂ ਇਹ ਕਿੰਨਾ ਕੁ ਉਹ ਹੋਏਗਾ ਜਿਹੜਾ ਗਲੀ 'ਚ ਖੜ੍ਹ ਕੇ ਮੰਗ ਰਿਹਾ ਹੈ, ਗਲੀ 'ਚ ਘਰ ਘਰ ਜਾ ਕੇ ਮੰਗ ਰਿਹਾ ਹੈ। ਅਸੀਂ ਉਸ ਦੀਆਂ ਗੱਲਾਂ ਵਿੱਚ ਕਈ ਵੇਲੇ ਆ ਜਾਂਦੇ ਹਾਂ। ਹੁੰਦਾ ਹੈ ਐਵੇਂ ਕਿ ਕੋਈ ਅੱਜ ਕੱਲ੍ਹ ਇਹੋ ਜਿਹੀ ਟੈਕਨੀਕ ਹੈ ਕਿ ਹਰ ਇੱਕ ਦੇ ਘਰ ਦਾ ਸਭ ਨੂੰ ਥੋੜ੍ਹਾ ਬਹੁਤਾ ਤਾਂ ਪਤਾ ਹੁੰਦਾ ਹੈ। ਜੇ ਤੁਹਾਡਾ ਕੰਮ ਬਹੁਤ ਚੱਲਦਾ ਹੈ, ਤੁਸੀਂ ਗੁਰਦੁਆਰਾ ਸਾਹਿਬ ਦੀ ਸੇਵਾ ਕਰਦੇ ਹੋ, ਤੁਸੀਂ ਨਿਤਨੇਮੀ ਹੋ, ਤੁਸੀਂ ਪੱਕੇ ਧਰਮੀ ਹੋ।
ਕਹਿੰਦੇ ਕਿ ਇੱਦਾਂ ਉਹਨਾਂ ਨੂੰ ਪਤਾ ਹੀ ਸੀ, ਇੱਦਾਂ ਮਤਲਬ ਥੋੜ੍ਹਾ ਬਹੁਤਾ ਅੰਦਾਜ਼ਾ ਲਗਾ ਹੀ ਲੈਂਦਾ ਬੰਦਾ। ਇੰਨੇ ਚਿਰ ਨੂੰ ਕਹਿੰਦੇ ਕਿ ਹੈ ਨਾ ਘਰ ਦੇ ਸਾਡੇ ਬਹੁਤ ਖੁਸ਼ ਹੋ ਗਏ ਵੀ ਸਾਡੇ ਬਾਰੇ ਇੰਨਾ ਕੁਛ ਪਤਾ ਹੈ, ਪਤਾ ਨਹੀਂ ਕਿੰਨਾ ਕੁ ਜਾਣੀ ਜਾਣ ਹੈ। ਵੀ ਭਲਿਆ ਮਨੁੱਖਾ, ਜੇ ਉਹ ਜਾਣੀ ਜਾਣ ਹੁੰਦਾ ਤਾਂ ਉਹਨੇ ਗਲੀ 'ਚ ਇੱਕ ਇੱਕ ਘਰ ਆਟਾ ਮੰਗਦਾ ਫਿਰਨਾ ਜਾਂ ਪੈਸੇ ਮੰਗਣੇ ਫਿਰਨੇ ਸੀ। ਜੇ ਉਹ ਇੰਨਾ ਹੀ ਗਿਆਨੀ ਹੁੰਦਾ ਤਾਂ ਉਹ ਆਪਣੀ ਕਿਸਮਤ ਵੀ ਦੇਖ ਸਕਦਾ ਸੀਗਾ। ਪਰ ਫਿਰ ਵੀ ਅਸੀਂ ਇਹੋ ਜਿਹੇ ਹਾਂ ਕਿ ਅਸੀਂ ਪੰਡਤਾਂ ਦੇ ਕੋਲ ਭੱਜੇ ਫਿਰਦੇ ਹਾਂ। ਅਸੀਂ ਬਹੁਤ ਪੰਡਤਾਂ ਕੋਲ ਜਾ ਜਾ ਕੇ ਟੇਵੇ ਦਿਖਾਉਂਦੇ ਹਾਂ, ਚਾਹੇ ਸਾਡਾ ਕਾਰੋਬਾਰ ਕਿੰਨਾ ਮਰਜ਼ੀ ਚੱਲੀ ਜਾਵੇ, ਪਰ ਫਿਰ ਵੀ ਆਹ ਮਨ ਭਟਕਦਾ ਹੀ ਰਹਿੰਦਾ ਹੈ। ਇੱਕ ਥਾਂ 'ਤੇ ਵਿਸ਼ਵਾਸ ਨਹੀਂ ਰਹਿੰਦਾ। ਇੰਨਾ ਕਾਰੋਬਾਰ ਸਭ ਕੁਛ ਚੱਲ ਰਿਹਾ ਹੈ, ਪਰ ਫਿਰ ਵੀ ਆਹ ਮੁੱਲੇ, ਆਹ ਪੰਡਤ, ਆਹ ਸਭ ਕੁਛ ਆਪਾਂ ਕਹਿ ਦਿੰਦੇ ਕਿ ਹਾਂ ਇਹਨਾਂ ਤੋਂ ਵੀ ਜਾ ਕੇ ਦੇਖ ਲਈਏ, ਵੀ ਇੱਕ ਤਰ੍ਹਾਂ ਸਵਾਦ ਦੇਖ ਲਈਏ ਵੀ ਇਸ ਹਿਸਾਬ 'ਚ ਹੁੰਦਾ ਕੀ ਹੈ। ਪਰ ਹੁੰਦਾ ਤਾਂ ਕੱਖ ਵੀ ਨਹੀਂ ਉਹਦੇ ਵਿੱਚ, ਸਿਰਫ ਹੁੰਦਾ ਹੈ ਤਾਂ ਸਾਡਾ ਨੁਕਸਾਨ। ਕਿਉਂਕਿ ਜਦੋਂ ਅਸੀਂ ਆਪਣੇ ਸ਼੍ਰੀ ਗੁਰੂ ਗ੍ਰੰਥ ਸਾਹਿਬ, 10 ਗੁਰੂਆਂ ਦੇ ਸ਼ਹੀਦ ਸਿੰਘਾਂ 'ਤੇ ਵਿਸ਼ਵਾਸ ਨਹੀਂ ਕਰਦੇ, ਫਿਰ ਸਾਨੂੰ ਘਾਟਾ ਹੀ ਖਾਣਾ ਪੈਂਦਾ ਹੈ। ਕਹਿੰਦੇ ਕਿ ਉਹਨੇ ਕਿਹਾ ਕਿ ਉਹ ਪੰਡਤ ਜੀ ਨੇ, ਕਹਿੰਦੇ ਜਿਹੜਾ ਫਿਰਦਾ ਪਿਆ ਸੀ ਮੰਗਤਾ ਜਿਹਾ, ਉਹਨੇ ਕਿਹਾ ਵੀ ਭਾਈ ਤੁਸੀਂ ਨਾ ਮੇਰੇ ਕੋਲੋਂ ਨਾ ਇੱਕ ਚੀਜ਼ ਲੈ ਲਓ, ਇਹਨੂੰ ਤੁਸੀਂ ਆਪਣੇ ਘਰ ਦੇ ਦਰਵਾਜ਼ੇ ਦੇ ਬਾਹਰ ਦੱਬ ਦੇਣਾ ਹੈ ਜਦੋਂ ਕੋਈ ਦੇਖਦਾ ਨਾ ਹੋਏਗਾ, ਅਤੇ ਉਸ ਤੋਂ ਬਾਅਦ ਫਿਰ ਕਹਿੰਦੇ ਕਿ ਤੁਹਾਡੇ ਘਰ 'ਚ ਹੋਰ ਤਰੱਕੀਆਂ ਹੋ ਜਾਣਗੀਆਂ। ਲਾਲਚੀ ਮਨ, ਇਸ ਕਰਕੇ ਕਹਿੰਦੇ ਲਾਲਚੀ ਮਨ ਸੀ ਅਤੇ ਕਹਿੰਦੇ ਕਿ ਉਹ ਲੈ ਲਿਆ, ਚਲੋ ਉਹਨੂੰ ਵੀ 200-400 ਰੁਪਈਆ ਦੇ ਦਿੱਤਾ। ਅਤੇ ਚਲੋ ਕਹਿੰਦੇ ਫਿਰ ਉਹ ਕਹਿੰਦਾ ਕਿ ਮੈਂ ਫਿਰ ਥੋੜ੍ਹੇ ਦਿਨਾਂ ਬਾਅਦ ਆਵਾਂਗਾ, ਸਵਾ ਮਹੀਨੇ ਬਾਅਦ, ਅਤੇ ਫਿਰ ਦੇਖਾਂਗੇ ਵੀ ਕੀ ਹੁੰਦਾ ਹੈ, ਇਸ ਦਾ ਕੀ ਹੁੰਦਾ ਹੈ। ਕਹਿੰਦੇ ਕਿ ਸਵਾ ਮਹੀਨਾ ਪੂਰਾ ਹੋਣ ਨੂੰ ਹਜੇ ਥੋੜ੍ਹੇ ਕੁ ਦਿਨ ਰਹਿੰਦੇ ਸਨ। ਕਹਿੰਦੇ ਕਿ ਅਚਾਨਕ ਹੀ ਵੱਡੇ ਭਰਾ ਦੀ ਕੁੜੀ ਦਾ ਐਕਸੀਡੈਂਟ ਹੋ ਜਾਂਦਾ ਹੈ ਅਤੇ ਉਹਦੇ ਬਹੁਤ ਜ਼ਿਆਦਾ ਸੱਟਾਂ ਲੱਗਦੀਆਂ ਹਨ। ਉਸ ਬੱਚੀ ਦੇ ਬਹੁਤ ਸੱਟਾਂ ਲੱਗਦੀਆਂ ਹਨ ਅਤੇ ਮਹੀਨਾ ਡੇਢ ਮਹੀਨਾ ਉਹ ਬੈੱਡ 'ਤੇ ਹੀ ਰਹਿੰਦੀ ਹੈ। ਘਰ ਦੇ ਵਿੱਚ ਜਦੋਂ ਕਹਿੰਦੇ ਮੁਸੀਬਤ ਆਉਂਦੀ ਹੈ ਤਾਂ ਇੱਕ ਨਹੀਂ, ਨਾਲ ਹੋਰ ਵੀ ਲੈ ਆਉਂਦੀ ਹੈ ਕਈ ਮੁਸੀਬਤਾਂ। ਕਹਿੰਦੇ ਕਿ ਬੇਟੀ ਦਾ ਐਕਸੀਡੈਂਟ ਹੋਇਆ, ਘਰ ਟੈਨਸ਼ਨ 'ਚ ਪਰੇਸ਼ਾਨ ਮਨ ਵੀ ਬੇਟੀ ਹੈ ਬਿਸਤਰ 'ਤੇ ਪੈ ਗਈ ਹੈ, ਹੁਣ ਕੀ ਹੋਵੇਗਾ। ਕਹਿੰਦੇ ਉਹਦੇ ਇਲਾਜ ਤਾਂ ਬਥੇਰਾ ਕਰਵਾਉਂਦੇ, ਪਰ ਮਨ 'ਚ ਫਿਰ ਵੀ ਆਈ ਗਿਆ ਵੀ ਸਾਡੇ ਨਾਲ ਅਜੇ ਤੱਕ ਤਾਂ ਇੱਦਾਂ ਦਾ ਕਦੀ ਨਹੀਂ ਹੋਇਆ, ਵੀ ਹੁਣ ਕਿਉਂ ਇਹੋ ਜਿਹਾ ਹੋਇਆ। ਪਰ ਸਮਝ ਨਹੀਂ ਸੀ ਆ ਰਹੀ ਵੀ ਗੱਲ ਸ਼ੁਰੂ ਕਿੱਥੋਂ ਹੋਈ ਹੈ। ਜੇ ਸਾਨੂੰ ਸਾਡੇ ਗੁਰੂ 'ਤੇ ਵਿਸ਼ਵਾਸ ਹੋਵੇ ਨਾ, ਤਾਂ ਗੁਰੂ ਉਹਨਾਂ ਦੀ ਬਾਂਹ ਜ਼ਰੂਰ ਫੜਦੇ ਨੇ। ਜੇ ਅਸੀਂ ਇੱਕ ਚਿੱਤ ਨਾ ਹੋਈਏ ਨਾ, ਤਾਂ ਫਿਰ ਸਾਡੀ ਕਮੀ ਹੈ। ਦੋ ਚਿੱਤਾ ਮਨ, ਹਮੇਸ਼ਾ ਹੀ ਕਹਿੰਦੇ ਨੇ ਕਿ ਦੋ ਚਿੱਤਾ ਮਨ ਅਤੇ ਦੋ ਬੇੜੀਆਂ 'ਤੇ ਸਵਾਰ ਵਿਚਕਾਰ ਡਿੱਗਦਾ ਹੈ। ਇਸ ਕਰਕੇ ਆਪਣੇ ਗੁਰੂ 'ਤੇ ਭਰੋਸਾ ਰੱਖਣਾ ਚਾਹੀਦਾ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ 'ਤੇ ਭਰੋਸਾ ਰੱਖਣਾ ਚਾਹੀਦਾ। ਜੇ ਤੁਸੀਂ ਅਖੰਡ ਪਾਠ ਸਾਹਿਬ ਕਰਵਾ ਰਹੇ ਹੋ, ਤੁਹਾਡੇ ਘਰ 'ਚ ਬਹੁਤ ਖੁਸ਼ੀਆਂ ਨੇ, ਤਾਂ ਤੁਹਾਨੂੰ ਪੰਡਤਾਂ ਕੋਲ ਜਾਣ ਦੀ ਕੀ ਲੋੜ ਪਈ ਹੈ? ਕਿਸੇ ਦੇ ਕੋਲ ਕੋਈ ਟੇਵਾ ਦਿਖਾਉਣ ਦੀ, ਕੋਈ ਕੁੰਡਲੀ ਦਿਖਾਉਣ ਦੀ, ਕੋਈ ਕੁਛ ਵੀ ਬਣਾਉਣ ਦੀ ਕੋਈ ਨਹੀਂ ਹੈ, ਕਿਉਂਕਿ ਕਿਸੇ ਵੀ ਦਿਨ ਦਾ ਕੋਈ ਪਰਹੇਜ਼ ਨਹੀਂ ਦੱਸਿਆ ਗੁਰਬਾਣੀ ਦੇ ਵਿੱਚ। ਗੁਰਬਾਣੀ 'ਚ ਇਹ ਨਹੀਂ ਕਿਹਾ ਕਿ ਵੀਰਵਾਰ ਨੂੰ ਸਿਰ ਨਹੀਂ ਧੋਣਾ। ਗੁਰਬਾਣੀ 'ਚ ਇਹ ਨਹੀਂ ਲਿਖਿਆ ਕਿ ਤੁਸੀਂ ਐਤਵਾਰ ਨੂੰ ਹੀ ਸਿਰ ਧੋਣੇ ਆ। ਗੁਰਬਾਣੀ 'ਚ ਕੁਛ ਇਹੋ ਜਿਹਾ ਵਹਿਮ ਭਰਮ ਕੁਛ ਵੀ ਨਹੀਂ ਹੈ। ਸਾਰੇ ਹੀ ਦਿਨ ਉਸ ਕਰਤਾਰ ਦੇ ਨੇ। ਜੰਮਣ ਮਰਨ, ਕਿਸੇ ਨੇ ਪਤਾ ਨਹੀਂ ਕਿਹੜੇ ਦਿਨ ਮਰਨਾ ਹੈ, ਕਿਹੜੇ ਦਿਨ ਜੰਮਣਾ ਹੈ। ਇਹ ਸਾਰੇ ਹੀ ਦਿਨ ਉਸ ਕਰਤਾਰ ਨੇ ਬਣਾਏ ਹੈ, ਉਸ ਰੱਬ ਨੇ ਬਣਾਏ ਹਨ। ਅਤੇ ਇਸ ਕਰਕੇ ਸਾਨੂੰ ਉਹਨਾਂ ਦਿਨਾਂ 'ਤੇ ਸਾਨੂੰ ਨਹੀਂ ਕੋਈ ਸ਼ੱਕ ਕਰਨਾ ਚਾਹੀਦਾ ਵੀ ਪਰਮਾਤਮਾ ਦੀ ਬਾਣੀ ਦੇ ਵਿੱਚ ਕੋਈ ਕਮੀ ਹੈ। ਸਾਡੇ ਵਿੱਚ ਕਮੀ ਜ਼ਰੂਰ ਹੈ, ਕਿਉਂਕਿ ਅਸੀਂ ਅਡੋਲ ਨਹੀਂ ਹਾਂ, ਅਸੀਂ ਬਹੁਤ ਛੇਤੀ ਡੋਲ ਜਾਂਦੇ ਹਾਂ। ਅਸੀਂ ਜਦੋਂ ਡੋਲਦੇ ਹਾਂ ਨਾ, ਤਾਂ ਸਾਡਾ ਫਿਰ ਵਿਸ਼ਵਾਸ ਡੋਲ ਜਾਂਦਾ ਹੈ ਗੁਰੂ ਪ੍ਰਤੀ। ਕਹਿੰਦੇ ਫਿਰ ਕਹਿੰਦੇ ਕਿ ਬੇਟੀ ਦਾ ਉਹ ਐਕਸੀਡੈਂਟ ਹੋਇਆ ਅਤੇ ਬਹੁਤ ਪਰੇਸ਼ਾਨੀ ਜਿਹੀ ਆਉਣ ਲੱਗ ਪਈ, ਕੰਮ ਕਾਜ ਵੀ ਥੋੜ੍ਹਾ ਬਹੁਤਾ ਠੱਪ ਹੋਣ ਲੱਗ ਪਏ। ਕਹਿੰਦੇ ਸਵਾ ਮਹੀਨਾ ਹੋਇਆ, ਫਿਰ ਉਹ ਬਾਬਾ ਆ ਗਿਆ। ਫਿਰ ਉਹ ਕਹਿਣ ਲੱਗਾ ਵੀ ਭਾਈ ਦੱਸੋ ਹੁਣ ਫਰਕ ਪਿਆ ਥੋੜ੍ਹਾ ਬਹੁਤਾ ਕਿ ਨਹੀਂ? ਅਤੇ ਕਹਿੰਦੇ ਕਿ ਅਸੀਂ ਉਸ ਬਾਬੇ ਨੂੰ ਹੱਥ ਜੋੜ ਕੇ ਉਹਦਾ ਉਹ ਤਵੀਤ ਉਹਦੇ ਹੱਥ 'ਚ ਫੜਾਇਆ ਅਤੇ ਅਸੀਂ ਉਹਨੂੰ ਵਾਪਸ ਭੇਜਤਾ। ਅਸੀਂ ਕਿਹਾ ਸਾਨੂੰ ਆਪਣੇ ਗੁਰੂ 'ਤੇ ਪੂਰਾ ਵਿਸ਼ਵਾਸ ਹੈ ਵੀ ਹੁਣ ਤੂੰ ਦੁਬਾਰਾ ਇੱਥੇ ਦਿਖਣਾ ਨਹੀਂ ਚਾਹੀਦਾ, ਵੀ ਅਸੀਂ ਨਹੀਂ ਕੁਛ ਆਪਣੇ ਘਰ ਦਾ ਕਰਾਉਣਾ ਹੈਗਾ। ਕਹਿੰਦੇ ਉਹਦੀ ਝੋਲੀ 'ਚ ਆਟਾ ਪਾ ਕੇ ਅਤੇ ਪੈਸਾ ਦੇ ਕੇ ਉਹਨੂੰ ਬਾਹਰ ਪਰਾਂ ਕੀਤਾ। ਕਹਿੰਦੇ ਫਿਰ ਮੇਰੇ ਵੱਡੇ ਭਰਾ ਨੇ ਇਹ ਦੇਖਿਆ ਕਿ ਆਪਣੇ ਘਰ 'ਚ ਗੁੜੀਆ ਬਿਮਾਰ ਹੈ ਅਤੇ ਘਰ ਦਾ ਮਾਹੌਲ ਵੀ ਕੁਝ ਠੀਕ ਨਹੀਂ ਹੈ, ਕਿ ਬਿਮਾਰੀਆਂ ਘਰ ਦੇ ਵਿੱਚ ਆਉਣ ਲੱਗ ਪਈਆਂ ਹਨ। ਉੱਧਰੋਂ ਮਾਤਾ ਜੀ ਦੀ ਤਬੀਅਤ ਵੀ ਖਰਾਬ ਹੋਣ ਲੱਗ ਪਈ। ਕਹਿੰਦੇ ਕਿ ਘਰ ਦੇ ਵਿੱਚ ਥੋੜ੍ਹੀ ਲੜਾਈ ਝਗੜਾ ਵੀ ਹੋਣ ਲੱਗ ਪਿਆ। ਜਦੋਂ ਗੁਰਬਾਣੀ ਤੋਂ ਵਿਸ਼ਵਾਸ ਹਟ ਕੇ ਦੂਜੇ ਥਾਂ 'ਤੇ ਲੱਗੇ ਨਾ, ਤਾਂ ਫਿਰ ਇੱਦਾਂ ਹੀ ਹੁੰਦਾ ਹੈ। ਕਹਿੰਦੇ ਕਿ ਫਿਰ ਅਸੀਂ ਪਰਮਾਤਮਾ ਅੱਗੇ ਅਰਦਾਸ ਕੀਤੀ, ਬੇਨਤੀ ਕੀਤੀ ਅਤੇ ਅਸੀਂ ਫਿਰ ਅਖੰਡ ਪਾਠ ਸਾਹਿਬ ਕਰਾਇਆ। 3 ਦਿਨ ਲਗਾਤਾਰ ਸਾਡੇ ਘਰ ਦੇ ਸਾਰੇ ਮੈਂਬਰਾਂ ਨੇ ਰੱਜ ਕੇ ਸੇਵਾ ਕੀਤੀ, ਗੁਰਬਾਣੀ ਸੁਣੀ। ਕਹਿੰਦੇ ਸਾਡੀ ਉਹ ਜਿਹੜੀ ਬੱਚੀ ਸੀ ਜਿਹਦਾ ਐਕਸੀਡੈਂਟ ਹੋਇਆ ਸੀ, ਉਹਦੇ ਸੱਟਾਂ ਸੁੱਟਾਂ ਲੱਗੀਆਂ ਸੀ ਬਹੁਤ ਜ਼ਿਆਦਾ, ਉਹਨੂੰ ਵੀ ਚਲੋ ਥੋੜ੍ਹਾ 3-4 ਦਿਨਾਂ ਤੱਕ ਕਹੋ ਘਰ ਦਾ ਮਾਹੌਲ ਚੇਂਜ ਹੋਇਆ, ਥੋੜ੍ਹਾ ਜਿਹਾ ਉਹਨੂੰ ਵਧੀਆ ਲੱਗਣਾ ਸ਼ੁਰੂ ਹੋ ਗਿਆ। ਕਹਿੰਦੇ ਹਨ ਨਾ ਕਿ ਅਖੰਡ ਪਾਠ ਸਾਹਿਬ ਦੁੱਖ ਨੂੰ ਹਮੇਸ਼ਾ ਘੱਟ ਕਰ ਦਿੰਦੇ ਨੇ, ਦੁੱਖਾਂ ਨੂੰ ਨਾਸ਼ ਕਰ ਦਿੰਦੇ ਨੇ, ਬਿਮਾਰੀਆਂ ਦੂਰ ਕਰ ਦਿੰਦੇ ਆ। ਕਿਉਂਕਿ ਪਾਠ ਦੇ ਵਿੱਚ ਇੰਨੀ ਸ਼ਕਤੀ ਹੈ ਕਿ ਜਦੋਂ ਘਰ ਦੇ ਵਿੱਚ ਲਗਾਤਾਰ ਹੀ ਗੁਰਬਾਣੀ ਚੱਲਦੀ ਰਹੇ ਅਤੇ ਉਸ ਘਰ ਦੇ ਵਿੱਚ ਗੁਰਬਾਣੀ ਚੱਲਦੀ ਰਹੇ ਤਾਂ ਨੈਗੇਟਿਵ ਐਨਰਜੀ ਦੂਰ ਹੋ ਜਾਂਦੀ ਹੈ ਅਤੇ ਪੋਜ਼ੀਟਿਵ ਵਾਈਬ ਆਉਂਦੀਆਂ ਨੇ, ਪੋਜ਼ੀਟਿਵ ਐਨਰਜੀ ਆਉਂਦੀ ਹੈ। ਜੇ ਹੋ ਸਕੇ ਸਾਲ 2 ਸਾਲ ਬਾਅਦ ਆਪਣੇ ਘਰ ਵਿੱਚ ਅਖੰਡ ਪਾਠ ਸਾਹਿਬ ਜ਼ਰੂਰ ਕਰਵਾਇਆ ਕਰੋ, ਇਹ ਮੇਰੀ ਬੇਨਤੀ ਹੈ। ਅਤੇ ਇੱਕ ਤਾਂ ਘਰ ਦੇ ਵਿੱਚ ਪਵਿੱਤਰਤਾ ਹੋ ਜਾਂਦੀ ਹੈ, ਘਰ ਸ਼ੁੱਧ ਹੋ ਜਾਂਦਾ ਹੈ, ਨੈਗੇਟਿਵ ਐਨਰਜੀ ਵੀ ਦੂਰ ਹੋ ਜਾਂਦੀ ਹੈ। ਜੇ ਅਖੰਡ ਪਾਠ ਸਾਹਿਬ ਕਰਾਉਣ ਦੀ ਇੰਨੀ ਸਾਡੇ ਕੋਲ ਧਨ ਪੈਸਾ ਨਹੀਂ ਹੈ, ਆਪਣੀ ਇੰਨੀ ਕਪੈਸਿਟੀ ਨਹੀਂ ਹੈ, ਤਾਂ ਤੁਸੀਂ ਸੁਖਮਨੀ ਸਾਹਿਬ ਦਾ ਪਾਠ ਤਾਂ ਜ਼ਰੂਰ ਕਰਵਾ ਸਕਦੇ ਹੋ। ਇਹਦੇ ਵਿੱਚ ਤਾਂ ਕੋਈ ਖਾਸ ਪੈਸੇ ਨਹੀਂ ਲੱਗਦੇ। ਇਸ ਕਰਕੇ ਘਰ ਦੀ ਸੁੱਖ ਸ਼ਾਂਤੀ ਬਣਾਈ ਰੱਖਣ ਵਾਸਤੇ ਸਾਨੂੰ ਪਾਠ ਘਰ ਦੇ ਵਿੱਚ ਜ਼ਰੂਰ ਕਰਵਾਉਣਾ ਚਾਹੀਦਾ ਹੈ। ਸਾਨੂੰ ਗੁਰਾਂ ਦੇ ਚਰਨ ਆਪਣੇ ਘਰ ਵਿੱਚ ਜ਼ਰੂਰ ਪਵਾਉਣੇ ਚਾਹੀਦੇ ਹਨ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਚੁਪਹਿਰਿਆਂ ਦੀ ਵੀ ਮਹਿਮਾ ਬਹੁਤ ਹੈ।
ਇਸ ਕਰਕੇ ਹੋ ਸਕੇ ਤਾਂ ਚੁਪਹਿਰਾ ਸਾਹਿਬ 'ਚ ਸ਼ਾਮਿਲ ਹੋਇਆ ਕਰੋ। ਚੁਪਹਿਰਾ ਸਾਹਿਬ ਘਰ ਵੀ ਕਰ ਸਕਦੇ ਹਨ ਅਤੇ ਗੁਰਦੁਆਰਾ ਸਾਹਿਬ ਵੀ ਕਰ ਸਕਦੇ ਹਨ। ਘਰ ਜਦੋਂ ਕਰਦੇ ਹੋ ਤਾਂ ਇਕੱਲੇ ਕਰਦੇ ਹੋ, ਇੰਨੇ ਟਾਈਮ ਬਹੁਤ ਹੀ ਘੱਟ ਸਮੇਂ 'ਚ ਚੁਪਹਿਰਾ ਸਾਹਿਬ ਕੱਟ ਲੈਂਦੇ ਹੋ, 1 ਘੰਟਾ। ਕੋਈ ਕਹਿੰਦਾ ਹੈ ਅਸੀਂ 2 ਘੰਟੇ 'ਚ ਚੁਪਹਿਰਾ ਸਾਹਿਬ ਕੱਟ ਲਿਆ, ਕੋਈ ਕਹਿੰਦਾ ਹੈ 2.5 ਘੰਟੇ ਦੇ ਵਿੱਚ ਚੁਪਹਿਰਾ ਸਾਹਿਬ ਕੱਟ ਲਿਆ। ਪਰ ਚੁਪਹਿਰਾ ਸਾਹਿਬ ਜੇ ਤੁਸੀਂ ਗੁਰਦੁਆਰਾ ਸਾਹਿਬ ਜਾ ਕੇ ਕੱਟੋਗੇ ਤਾਂ ਪੂਰੇ 4 ਘੰਟੇ ਹੀ ਲੱਗਣਗੇ। ਇਸ ਕਰਕੇ ਜੋ ਹੋ ਸਕਦਾ ਤੁਹਾਡੇ ਕੋਲ ਓਨਾ ਗੁਰਬਾਣੀ ਦੇ ਨਾਲ ਜੁੜੋ। ਜਦੋਂ ਕਹਿੰਦੇ ਕਿ ਉਹਨਾਂ ਨੇ ਪਾਠ ਕਰਵਾਇਆ, ਮਹੀਨੇ ਡੇਢ ਮਹੀਨੇ ਬਾਅਦ ਘਰ ਦੇ ਹਾਲਾਤ ਫਿਰ ਬਹੁਤ ਸੋਹਣੇ ਹੋ ਗਏ ਅਤੇ ਮਨ 'ਚ ਵਿਸ਼ਵਾਸ ਆਇਆ ਕਿ ਅਸੀਂ ਆਪਣੇ ਗੁਰੂ ਨਾਲ ਗੱਦਾਰੀ ਕੀਤੀ ਸੀ, ਪਰ ਗੁਰੂ ਸਾਡਾ ਡਾਢਾ ਨਹੀਂ ਹੈ, ਗੁਰੂ ਸਾਡਾ ਫਿਰ ਉਹੋ ਜਿਹਾ ਹੀ ਹੋ ਜਾਂਦਾ ਹੈ, ਆਪਣੇ ਬੱਚਿਆਂ ਨਾਲ ਪ੍ਰੇਮ ਕਰਦਾ ਹੈ ਗੁਰੂ। ਗੁਰੂ ਹਮੇਸ਼ਾ ਸਾਡੀ ਬਾਂਹ ਫੜਦੇ ਨੇ, ਉਹ ਕਦੇ ਵੀ ਆਪਣੇ ਬੱਚਿਆਂ 'ਤੇ ਕਦੇ ਗੁੱਸੇ ਨਹੀਂ ਹੁੰਦੇ। ਜੇ ਇੱਕ ਪਿਓ ਆਪਣੇ ਬੱਚਿਆਂ ਨਾਲ ਗੁੱਸੇ ਵੀ ਹੋ ਜਾਂਦਾ ਹੈ ਤਾਂ ਵੀ ਉਹ ਨਾਰਾਜ਼ਗੀ ਬਹੁਤ ਛੇਤੀ ਛੱਡ ਦਿੰਦੇ ਨੇ। ਇਸ ਕਰਕੇ ਸਾਨੂੰ ਆਪਣੇ ਗੁਰੂ 'ਤੇ ਵਿਸ਼ਵਾਸ ਹੋਣਾ ਚਾਹੀਦਾ ਹੈ। ਕਹਿੰਦੇ ਨਾ, ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਅਤੇ ਜੇ ਅਸੀਂ ਗੁਰਬਾਣੀ 'ਤੇ ਵਿਸ਼ਵਾਸ ਕਰੀਏ ਨਾ, ਤਾਂ ਸਾਡਾ ਜੀਵਨ ਪੱਕਾ ਹੀ ਸਫਲ ਹੈ। ਇਸ ਕਰਕੇ ਖਾਲਸਾ ਜੀ, ਆਪਣੇ ਜੀਵਨ ਵਿੱਚ ਗੁਰਬਾਣੀ ਇਸ ਤਰ੍ਹਾਂ ਸ਼ਾਮਿਲ ਕਰੋ ਕਿ ਸੌਂਦੇ, ਉੱਠਦੇ, ਬਹਿੰਦੇ ਤੁਸੀਂ ਗੁਰਬਾਣੀ ਪੜ੍ਹਦੇ ਰਹੋ, ਗੁਰਬਾਣੀ ਸੁਣਦੇ ਰਹੋ, ਕਥਾ ਸੁਣਿਆ ਕਰੋ। ਕਥਾ ਕੀਰਤਨ ਕਦੇ ਵੀ ਤੁਹਾਡੀ ਜ਼ਿੰਦਗੀ ਵਿੱਚ ਇਹੋ ਜਿਹਾ ਕੋਈ ਅਸਰ ਪਾਏਗਾ ਕਿ ਜਿਸ ਨਾਲ ਤੁਹਾਡੀ ਜ਼ਿੰਦਗੀ ਬਦਲ ਜਾਵੇਗੀ। ਜ਼ਰੂਰ ਹੁੰਦਾ ਹੈ, ਕੋਈ ਨਾ ਕੋਈ ਕਥਾ ਮਨ 'ਚ ਭਾਵ ਮਨ ਦੇ ਵਿੱਚ ਅਸਰ ਜ਼ਰੂਰ ਪੈਂਦਾ ਹੈ। ਇਸ ਕਰਕੇ ਗੁਰਬਾਣੀ ਜ਼ਰੂਰ ਸੁਣਿਆ ਕਰੋ। Waheguru ਜੀ ਕਾ ਖਾਲਸਾ, ਸ੍ਰੀ Waheguru ਜੀ ਕੀ ਫਤਿਹ।